ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸੋ ਆਪਾਂ ਗੱਲ ਕਰਦੇ ਹਾਂ Matt Te Parda ਵੀਡੀਓ ਬਾਰੇ। ਸੋ ਜਿਵੇਂ ਕਿ ਵਿੱਕੀ ਆਪਣੇ ਘਰ ਆ ਜਾਂਦਾ ਏ। ਪਹਿਲਾਂ ਤਾਂ ਉਹ ਆਪਣੇ ਡੈਡੀ ਦੀ ਭੂਆ ਦੇ ਘਰ ਰਹਿ ਰਿਹਾ ਸੀ, ਕਿਉਂਕਿ ਉਹਨਾਂ ਨੇ ਬਹੁਤੇ ਦਿਨ ਨਾ ਤਾਂ ਉਸਨੂੰ ਰੱਖਣਾ ਸੀ ਤੇ ਨਾ ਹੀ ਉਹ ਰਹਿ ਸਕਦਾ ਸੀ ਜ਼ਿਆਦਾ ਦਿਨ ਉੱਥੇ। ਉਹ ਤਾਂ ਉਸਨੂੰ ਇੱਕ ਦਿਨ ਵੀ ਨਹੀਂ ਰੱਖ ਰਹੇ ਸੀ, ਇਸ ਕਰਕੇ ਉਸਨੂੰ ਆਉਣਾ ਹੀ ਪੈਂਦਾ ਹੈ ਘਰ। ਅਤੇ ਘਰ ਆਉਂਦਿਆਂ ਜਦ ਉਹ ਪੁਲਿਸ ਆਉਂਦੀ ਆ ਤੇ ਉਹ ਕਿਵੇਂ ਬਚ ਕੇ ਨਿਕਲਦਾ ਹੈ, ਆਪਾਂ ਤੁਹਾਨੂੰ ਦੱਸਾਂਗੇ ਇਸ ਵੀਡੀਓ ਵਿੱਚ। ਵੀਡੀਓ ਨੂੰ ਪੂਰੀ ਐਂਡ ਤੱਕ ਜ਼ਰੂਰ ਦੇਖਿਓ। ਸੋ ਜਿਵੇਂ ਤੁਹਾਨੂੰ ਪਤਾ ਹੀ ਆ ਕਿ ਵਿੱਕੀ ਉੱਥੇ ਰਹਿ ਰਿਹਾ ਸੀ, ਤਾਂ ਉਸ ਤੋਂ ਬਾਅਦ ਵਿੱਕੀ ਆਪਣੇ ਘਰ ਆ ਜਾਂਦਾ ਹੈ ਤੇ ਵਿੱਕੀ ਦੀ ਮੰਮੀ ਬੜੀ ਹੈਰਾਨ ਹੁੰਦੀ ਆ ਵਿੱਕੀ ਨੂੰ ਦੇਖ ਕੇ, ਕਿਉਂਕਿ ਉਸਨੇ ਉੱਦਾਂ ਦੇ ਕੱਪੜੇ ਵੀ ਪਾਏ ਹੁੰਦੇ ਆ ਤੇ ਇੱਕ ਉਸਦੇ ਕੋਲ ਪਿਸਤੌਲ ਵੀ ਹੁੰਦਾ ਹੈ। ਪਿਸਤੌਲ ਨੂੰ ਵੇਖ ਕੇ ਵਿੱਕੀ ਦੀ ਮੰਮੀ ਤਾਂ ਡਰ ਹੀ ਜਾਂਦੀ ਆ, ਪਰ ਫਿਰ ਵੀ ਉਹ ਉਸਦੀਆਂ ਗੱਲਾਂ ਨੂੰ ਇੰਨਾ ਗੌਰ ਨਹੀਂ ਕਰਦੀ। ਉਹ ਸੋਚਦੀ ਆ ਕਿ ਸ਼ਾਇਦ ਇਸਨੇ ਪੈਸੇ ਕਮਾ ਕੇ ਲਿਆ ਹੋਏਗਾ, ਪਰ ਪ੍ਰੀਤ ਨੂੰ ਤਾਂ ਪੂਰਾ ਯਕੀਨ ਹੁੰਦਾ ਹੈ ਕਿ ਵਿੱਕੀ ਇਹੋ ਜਿਹੇ ਗਲਤ ਕੰਮ ਕਰਦਾ ਹੈ ਤੇ ਇਸ ਕਰਕੇ ਹੀ ਪਿਸਤੌਲ ਰੱਖਿਆ ਹੋਇਆ ਹੈ। ਵਿੱਕੀ ਦੀ ਮੰਮੀ ਥੋੜ੍ਹਾ ਬਹੁਤ ਬੋਲਦੀ ਤਾਂ ਹੈਗੀ ਆ ਵਿੱਕੀ ਨੂੰ, ਪਰ ਫਿਰ ਵੀ ਉਹ ਵਿੱਕੀ ਦੀ ਹੀ ਸਾਈਡ ਲੈਂਦੀ ਆ ਤੇ ਅੱਗੋਂ ਇਹ ਕਹਿੰਦੀ ਆ ਕਿ ਤੈਨੂੰ ਤਾਂ ਪੁਲਿਸ ਲੱਭ ਰਹੀ ਆ ਤੇ ਤੂੰ ਕਿਤੇ ਦੂਰ ਚਲਾ ਜਾ। ਵਿੱਕੀ ਕਹਿੰਦਾ ਹੈ ਕਿ ਮੈਂ ਕਿੱਥੇ ਜਾਵਾਂਗਾ, ਇਸ ਕਰਕੇ ਮੈਂ ਘਰੇ ਹੀ ਰਹਿੰਦਾ, ਜੇ ਪੁਲਿਸ ਵਾਲੇ ਆਏ ਤਾਂ ਮੈਂ ਲੁੱਕ ਜਾਵਾਂਗਾ। ਪਰ ਪੁਲਿਸ ਵਾਲੇ ਚੱਕਰ ਮਾਰਦੇ ਹੀ ਰਹਿੰਦੇ ਆ। ਸੰਦੀਪ ਤਾਂ ਆਪਣੇ ਮੁੰਡੇ ਕਰਨ ਨੂੰ ਲੈ ਕੇ ਚਲੀ ਜਾਂਦੀ ਆ ਪੇਕੇ, ਪਰ ਵਿੱਕੀ ਜਦ ਉੱਥੇ ਰਹਿੰਦਾ ਹੈ ਤਾਂ ਪੁਲਿਸ ਵਾਲੇ ਵੀ ਆ ਜਾਂਦੇ ਨੇ। ਤਾਂ ਉਹ ਵਿੱਕੀ ਨੂੰ ਉਸੇ ਵੇਲੇ ਭਿਣਕ ਲੱਗ ਜਾਂਦੀ ਆ, ਕਿਉਂਕਿ ਉਸਨੂੰ ਪਿੰਡ ਵਿੱਚ ਕਿਸੇ ਨੇ ਦੱਸ ਦਿੱਤਾ ਕਿ ਪਿੰਡ ਵਿੱਚ ਪੁਲਿਸ ਆ ਰਹੀ, ਇਸ ਕਰਕੇ ਉਹ ਉੱਥੋਂ ਭੱਜ ਜਾਂਦਾ ਹੈ ਤੇ ਵਿੱਕੀ ਦੀ ਮੰਮੀ ਵੀ ਉਸਨੂੰ ਉਸੇ ਵੇਲੇ ਭਜਾ ਦਿੰਦੀ ਆ। ਪਰ ਪ੍ਰੀਤ ਅੱਗੋਂ ਕਹਿੰਦੀ ਆ ਕਿ ਜੇਕਰ ਇਹ ਨਾ ਫੜਿਆ ਗਿਆ ਤਾਂ ਪੁਲਿਸ ਵਾਲਿਆਂ ਨੇ ਸਾਨੂੰ ਲੈ ਜਾਣਾ, ਇਸ ਕਰਕੇ ਇਸਨੂੰ ਫੜਾ ਦਈਏ। ਪੁਲਿਸ ਦੇ ਆਉਂਦਿਆਂ ਹੀ ਪ੍ਰੀਤ ਸਾਰਾ ਸੱਚ ਦੱਸ ਦਿੰਦੀ ਆ ਕਿ ਵਿੱਕੀ ਘਰ ਆਇਆ ਸੀ, ਪਰ ਹੁਣ ਉਹ ਨਿਕਲ ਗਿਆ ਏ ਤੇ ਜੇ ਤੁਸੀਂ ਫੜ ਸਕਦੇ ਹੋ ਤਾਂ ਫੜ ਲਓ। ਤੇ ਉਹਨਾਂ ਦੇ ਜਾਣ ਤੋਂ ਬਾਅਦ ਉਹ ਉਸੇ ਵੇਲੇ ਵਿੱਕੀ ਦੇ ਮਗਰ ਗੱਡੀ ਲਾਉਣ ਦੀ ਕੋਸ਼ਿਸ਼ ਕਰਦੇ ਨੇ, ਪਰ ਵਿੱਕੀ ਕਿਤੇ ਨਾ ਕਿਤੇ ਇੱਧਰ ਉੱਧਰ ਲੁਕ ਜਾਂਦਾ ਏ ਤੇ ਉਹਨਾਂ ਦੇ ਹੱਥ ਨਹੀਂ ਆਉਂਦਾ। ਤੇ ਉਹਨਾਂ ਦੇ ਜਾਣ ਤੋਂ ਬਾਅਦ ਪ੍ਰੀਤ ਦੀ ਸੱਸ ਪ੍ਰੀਤ ਦੀ ਚੰਗੀ ਤਰ੍ਹਾਂ ਕਲਾਸ ਲਾਉਂਦੀ ਆ ਤੇ ਪ੍ਰੀਤ ਦੀ ਬਹੁਤ ਜ਼ਿਆਦਾ ਇਨਸਲਟ ਕਰਦੀ ਆ ਤੇ ਇਹ ਕਹਿੰਦੀ ਆ ਕਿ ਤੇਰਾ ਕਸੂਰ ਆ ਸਾਰਾ ਕੁਛ, ਤੂੰ ਮੇਰੇ ਮੁੰਡੇ ਨੂੰ ਫਸਾਉਣਾ ਚਾਹੁੰਦੀ ਆ, ਸੋ ਤੇਰਾ ਫਰਜ਼ ਬਣਦਾ ਸੀ ਕਿ ਉਹਨਾਂ ਨੂੰ ਝੂਠ ਬੋਲਦੀ। ਪਰ ਪ੍ਰੀਤ ਅੱਗੋਂ ਕਹਿੰਦੀ ਆ ਕਿ ਮੈਂ ਹੁਣ ਝੂਠ ਨਹੀਂ ਬੋਲਣਾ, ਮੈਂ ਝੂਠ ਬੋਲ ਕੇ ਸਾਰਿਆਂ ਨੂੰ ਬਿਪਤਾ ਵਿੱਚ ਨਹੀਂ ਪਾਉਣਾ ਚਾਹੁੰਦੀ ਤੇ ਨਾ ਹੀ ਮੈਂ ਫਸਣਾ ਚਾਹੁੰਦੀ ਆ। ਇੱਕ ਜਾਣੇ ਨੂੰ ਉਸਨੇ ਮਾਰਿਆ, ਜੇ ਹੋਰ ਕਈਆਂ ਨੂੰ ਮਾਰੇਗਾ ਤੇ ਕਿੰਨੇ ਘਰ ਖਰਾਬ ਹੋਣਗੇ, ਮੈਂ ਸੱਚਾਈ ਦਾ ਹੀ ਸਾਥ ਦੇਵਾਂਗੀ। ਤੇ ਪ੍ਰੀਤ ਦੀ ਸੱਸ ਫਿਰ ਵੀ ਉਸਨੂੰ ਤਾਨੇ ਮਿਹਣੇ ਮਾਰਦੀ ਆ ਕਿ ਜੇ ਤੂੰ ਇੰਨੀ ਸੱਚੀ ਸੀ ਤੇ ਘਰੋਂ ਕਾਹਤੋਂ ਭੱਜ ਕੇ ਆਈ, ਆਪਣੇ ਘਰ ਰਹਿਣਾ ਸੀ, ਤੇਰਾ ਭਰਾ ਤੇਰੇ ਤਰਲੇ ਵੀ ਮਾਰ ਰਿਹਾ ਸੀ ਤਾਂ ਵੀ ਤੂੰ ਇਸਦੇ ਨਾਲ ਨਿਕਲ ਕੇ ਆ ਗਈ। ਇਹ ਗੱਲਾਂ ਉਸਨੂੰ ਬਾਰ-ਬਾਰ ਕਹਿੰਦੀ ਆ, ਜਿਸ ਕਰਕੇ ਪ੍ਰੀਤ ਬਹੁਤ ਜ਼ਿਆਦਾ ਰੋਂਦੀ ਆ ਤੇ ਹੁਣ ਉਸਨੂੰ ਚੁੱਪ ਕਰਾਉਣ ਵਾਲਾ ਵੀ ਕੋਈ ਨਹੀਂ ਹੈਗਾ, ਕਿਉਂਕਿ ਸੰਦੀਪ ਵੀ ਆਪਣੇ ਪੇਕੇ ਚਲੀ ਗਈ ਆ ਤੇ ਕਵਲ ਭਾਜੀ ਵੀ ਬਾਹਰ ਗਏ ਹੋਏ ਆ। ਸੋ ਇਸ ਕਰਕੇ ਉਹ ਇਕੱਲੀ ਰੋਂਦੀ ਹੀ ਰਹਿੰਦੀ ਆ। ਸੋ ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਜ਼ਰੂਰ ਲਾਈਕ ਕਰਿਓ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ। ਧੰਨਵਾਦ।